ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਕੋਲੇ ਦੋ ਪਸ਼ੂ ਆ, ਘਰ ਦੇ ਪਸ਼ੂ ਆ ਗਏ ਵੀਰਿਓ, ਤੋਕੜ ਗੱਬਣ ਆ, ਚੰਗੇ ਰਿਕਾਰਡ ਵਾਲੇ ਆ, ਵੱਡੀ ਝੋਟੀ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਜੀ, ਠੀਕ ਠਾਕ ਜੀ।
ਵਧੀਆ ਵੀਰੇ, ਵਧੀਆ।
ਹਾਂਜੀ, ਹਾਂਜੀ।
ਹਾਂ ਵੀਰੇ, ਨਾਂ ਦੱਸੀਂ ਆਪਣਾ।
ਨਾਂ ਭਾਈ ਮੇਰਾ ਤੇ ਗੁਰਪਾਲ ਸਿੰਘ ਜੀ।
ਹਾਂਜੀ।
ਤੇ ਇਹ ਬਾਕੀ ਪਸ਼ੂ ਜਾਨਵਰ ਜਿਹੜੇ ਆ ਨਾ, ਇਹ ਪੰਛੀ ਵੀਰ ਦੇ ਆ।
ਹਾਂਜੀ, ਅੱਛਾ ਜੀ।
ਪਿੰਡ ਮੀਰਾਕੋਟ ਜੇ ਸਾਡਾ।
ਠੀਕ ਹੈ ਜੀ।
ਠੀਕ ਹੈ ਨਾ, ਤੇ ਮੰਨ ਲਓ ਵੀ ਵਪਾਰੀ ਨੇ, ਘਰੇਲੂ ਹੀ ਆ ਪਸ਼ੂ ਇਹਨਾਂ ਦੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਯਾਨੀ ਕਿ ਆਪਣਾ ਤਾਂ ਵਪਾਰ ਦਾ ਕੰਮ ਹੀ ਵੀਰੇ, ਹਨਾ?
ਨਹੀਂ, ਆਪਣੇ ਤਾਂ ਭਾਜੀ ਰੋਜ਼ ਆਪਣੇ ਹਾਂ ਹੁੰਦੀ ਤੇ ਮੇਰੇ ਵੱਲ ਗਏ ਸੀ ਵੀਰ ਹੁਣੀ ਵੀ ਅਸੀਂ ਮਈਆਂ ਵੇਚਣੀਆਂ ਵਾ।
ਹਾਂਜੀ।
ਤੇ ਆਪਾਂ ਕਿਹਾ ਵੀ ਕੋਈ ਚੱਕਰ ਨਹੀਂ ਯਾਰ, ਆਪਾਂ ਨੂੰ ਤੁਹਾਨੂੰ ਅੱਗੇ ਵੀ ਦੱਸਿਆ ਵੀ ਆਪਾਂ ਨੂੰ ਲਾਲਚ ਵਾਲੀ ਗੱਲ ਨਹੀਂ ਕੋਈ ਵੀ। ਤੈਨੂੰ ਕਿਹਾ ਵੀ ਆਪਾਂ ਵੀਡੀਓ ਤੇ ਪ੍ਰਧਾਨ ਵਿਕਣੀਆਂ ਵਾ ਤਾਂ ਆਪਾਂ ਤੁਹਾਡੀ ਵੀਡੀਓ ਪਵਾ ਦਿੰਦੇ ਆ।
ਬਿਲਕੁਲ ਬਿਲਕੁਲ। ਆ ਵੀਡੀਓ ਪਾ ਦਿਓ, ਚਲੋ।
ਤੇ ਬਾਕੀ ਮਾਲ ਸਾਰਾ ਵੀਰ ਦਾ ਜਿਹੜਾ ਨਹੀਂ ਆ ਚੰਗਾ ਹੁੰਦਾ।
ਬਿਲਕੁਲ।
ਬਾਕੀ ਮਈਆਂ ਸੂਈਆਂ ਸਾਈਆਂ ਕਰਕੇ, ਬਾਕੀ ਕੋਈ ਮਿਸਤਰੀ ਡੇ ਆ ਵੇਖੋ ਤੇ ਲੋਡ ਕਰਕੇ ਵੇਚਣ ਤੇ ਮਈਆਂ ਜਿਹੜੀਆਂ ਵੇਖ ਲਓ ਸਾਰੀਆਂ 16 16 17 17 ਕਿਲੋ ਵਾਲੀਆਂ ਹੀ ਆ।
ਬਿਲਕੁਲ ਬਿਲਕੁਲ। ਆ ਲੋਡ ਦੇ ਕਰਕੇ ਫਿਰ ਬਿਲਕੁਲ ਸਾਰੀਆਂ ਚੰਗੀਆਂ ਮੈਂ ਬਿਲਕੁਲ।
ਹਾਂਜੀ ਹਾਂਜੀ। ਇਹ ਵੀ ਝੋਟੀ ਜਿਹੜੀ ਨਾ ਕੁਲਜਿੰਦਰ ਜੀ, ਮਤਲਬ ਪਹਿਲੇ ਸੂਏ ਹਰਿਆਣਿਓਂ ਲੈ ਕੇ ਆਇਆ ਵੀਰ, ਤੇ ਇਹਨੇ ਪਹਿਲੇ ਸੂਏ 14 15 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਵੀਰੇ, ਆਪਣਾ ਐਡਰੈਸ ਦੱਸੀਏ, ਆਪਾਂ ਪਿੰਡ ਦੱਸੀਏ ਪਹਿਲਾਂ।
ਹੁਣ ਗਾਂ ਪਿੰਡ ਮੀਰਾਕੋਟ ਜੀ।
ਮੀਰਾਕੋਟ ਪਿੰਡ ਆ ਗਿਆ, ਹਨਾ?
ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤਾਂ ਅੰਮ੍ਰਿਤਸਰ ਜੀ। ਤਾਂ ਬਾਕੀ ਜਿਹੜੇ ਵੀਰੇ ਵੀਡੀਓ ਵੇਖਦੇ, ਜ਼ਿਆਦਾਤਰ ਵੀਰਾਂ ਨੂੰ ਪਤਾ ਹੀ ਆ ਵੀਰ ਦਾ ਕਿ ਕੰਮ ਵੀ ਵੀਰ ਦਾ ਸਾਫ ਸੁਥਰਾ ਹੈ, ਆਪਣਾ ਵਪਾਰ ਦਾ ਕੰਮ ਹੀ ਗਿਆ ਤੇ ਆਪ ਦੇ ਗਵਾਂਢੀ ਵੀਰੇ ਦੀਆਂ ਮੈਂ ਵਿਕਾਊ ਸੀਗੀਆਂ ਤੇ ਉਹ ਲੋਡ ਕਰਕੇ ਵੀਰੇ ਨੇ ਵੇਚਣੀਆਂ ਸੀਗੀਆਂ ਤੇ ਤੋਕੜ ਗੱਭਣ ਨੇ, ਹਨਾ?
ਹਾਂਜੀ ਹਾਂਜੀ। ਪਤਾ ਹੈ, ਹਾਂ, ਹਾਂਜੀ ਹਾਂਜੀ। ਹਾਂ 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 ਹਾਂ। ਬਾਕੀ ਭਾਜੀ ਇਹਨਾਂ ਦੀ ਭਾਵੇਂ ਮੰਨ ਲਓ ਵੀ ਹਾਂ ਹਾਂਜੀ, ਬਸ ਮੰਨ ਲਓ ਵੀ ਇਹ ਵੀਰ ਦੀ ਭਾਵੇਂ ਵੀਡੀਓ ਪਹਿਲੀ ਜਿਹੜਾ ਇਸ ਘਰ ਚੋਂ, ਬਾਕੀ ਗਰੰਟੀ ਸਾਡੀ ਹੋਊਗੀ।
ਤਾਂ ਹਾਂਜੀ,
ਸਾਡੀ ਹਫਤੇ 'ਚ ਦੋ ਤਿੰਨ ਵੀਡੀਓ ਬਣਦੀਆਂ ਵਾ, ਕੋਈ ਇਹੋ ਜਿਹੀ ਗੱਲ ਨਹੀਂ।
ਬਿਲਕੁਲ ਬਿਲਕੁਲ
ਸਾਰੇ ਭੈਣ ਭਰਾ ਜਿਹੜੇ ਮੰਨ ਲਓ ਵੀ ਇਸ ਲਾਈਨ 'ਚ ਆ, ਸਾਰੇ ਵੇਂਹਦੇ ਆਪਣੀਆਂ ਵੀਡੀਓ, ਠੀਕ ਹੈ ਨਾ?
ਬਿਲਕੁਲ ਵੀਰੇ,
ਤੇ ਕਿਸੇ ਚੀਜ਼ ਦਾ ਮੰਨ ਲਾ ਵਾਧ ਘਾਟ ਨਹੀਂ ਹੋਊਗੀ। ਜੋ ਗੱਲ ਅੱਗੇ ਸਾਡੀਆਂ ਵੀਡੀਓ 'ਚ ਹੁੰਦੀ ਸੱਚ ਨਿਕਲਦਾ ਨਾ, ਉਸੇ ਤਰ੍ਹਾਂ ਹੀ ਇਹ ਚੀਜ਼ ਆ।
ਬਿਲਕੁਲ ਨਿਕਲ ਬਿਲਕੁਲ ਵੀਰੇ, ਨਾਲੇ ਘਰ ਦੇ ਪਸ਼ੂ ਆ ਵੀਰੇ ਨਾਲ ਹਾਂਜੀ।
ਹਾਂਜੀ ਹਾਂਜੀ। ਤੇ ਇਹ ਝੋਟੀ ਜਿਹੜੀ ਨਹੀਂ ਆ, ਹਰਿਆਣਿਓਂ ਲਿਆਏ ਸੀ ਜੇ।
ਅੱਛਾ, ਵੱਡੀ ਝੋਟੀ ਹੈ ਇਹ।
ਹਾਂਜੀ ਹਾਂਜੀ। ਤੇ ਥੋੜਾ ਮੰਨ ਲਓ ਵੀ ਇਹਨਾਂ ਦਾ ਘਰ ਹੋਰ ਕਿਤੇ, ਇੱਥੇ ਨਵੇਂ ਥਾਂ ਸ਼ਿਫਟ ਹੋਣ ਕਰਕੇ ਨਾ ਜਿਹੜਾ ਥੋੜਾ ਮਾਲ 'ਚ ਘੱਟ ਆਇਆ ਜਾਂਦਾ ਵਾ, ਤੇ ਥੋੜਾ ਜਿਹੜਾ ਬੰਦ ਆ, ਥੋੜਾ ਜਿਹਾ ਟਾਈਮ ਲੈ ਗਈ ਆ।
ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਜੀ। ਬਿਲਕੁਲ। ਲੈ ਗਈ। ਅੱਛਾ
ਹਾਂ, ਬਾਕੀ ਹੁਣ ਕੁਲਜਿੰਦਰ ਜੀ ਇਹ ਨਾ ਮੰਨ ਲਓ ਡੇਢ ਪੌਣੇ 2 ਮਹੀਨਿਆਂ ਦੀ ਇਹਨੂੰ ਮਤਲਬ ਵੀ ਲੱਗਾ ਜੇ ਟੀਕਾ ਉਹਦਾ।
ਅੱਛਾ, ਡੇਢ ਪੌਣੇ 2 ਮਹੀਨੇ ਆ।
ਹਾਂ, ਤੇ ਟੀਕਾ ਬੜਾ ਵਧੀਆ, ਮਤਲਬ 1500 1600 ਦਾ ਟੀਕਾ ਜਿਹੜਾ ਨਾ ਲੱਗਾ ਵਾ।
ਚੰਗਾ ਸੀਮਨ ਭਰਾਇਆ ਨਾ।
ਬਾਕੀ ਉਹ ਵੀਰਾਂ ਦਾ ਵੀ ਅਸੀਂ ਮੰਨ ਲਓ ਵੀ ਭੈਣ ਭਰਾ ਜਿਹੜਾ ਨਾ ਖਾਲੀ ਸਮਝ ਕੇ ਲਵੇ, ਠੀਕ ਹੈ ਨਾ ਗੱਲ?
ਬਿਲਕੁਲ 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 ਵੀਰੇ,
ਹਾਂ, ਤੇ ਦੁੱਧ 6-7 ਕਿਲੋ ਦੁੱਧ ਇਹਦੇ ਥੱਲੇ 6 ਕਿਲੋ ਜਿਹੜਾ ਪੱਕਾ ਜਿਹੜਾ ਨਹੀਂ ਆ ਹੈਗਾ।
ਬਿਲਕੁਲ। ਕਿਉਂਕਿ ਯਾਨੀ ਕਿ ਇਹ ਚੈੱਕ ਨਹੀਂ ਹੋਈ ਹਨਾ, ਇਹ ਤੋਕੜ ਕਰਕੇ ਮੰਨਿਓ ਵੀਰੇ ਤੁਸੀਂ ਵੀ, ਤੇ ਰੇਟ ਜਾਇਜ਼ ਹੋ ਜਾਊਗਾ ਹਨਾ।
ਹਾਂ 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 ਹਾਂ। ਹਾਂਜੀ ਹਾਂਜੀ ਹਾਂਜੀ।
ਅੱਗੋਂ ਕਿਸਮਤ ਆ ਵੀਰਾਂ ਦੀ, ਜੇ ਨਿਕਲ ਆਵੇ ਤਾਂ ਵਧੀਆ ਝੋਟੀ ਹੈ ਹਨਾ।
ਹਾਂ ਹਾਂ ਹਾਂ। ਇਹ ਇੱਕੋ ਟਾਈਮ ਚੋਂਦੇ ਕਿ ਦੋਵੇਂ ਟਾਈਮ ਬਾਬਾ ਜੀ?
ਦੋਵੇਂ ਟਾਈਮ।
ਦੋਵੇਂ ਟਾਈਮ ਮਿਲਦੀ।
ਦੋਵੇਂ ਟਾਈਮ, ਦੋਵੇਂ ਟਾਈਮ।
ਅੱਛਾ, ਦੋਵੇਂ ਟਾਈਮ ਚ ਹੁੰਦੇ ਆ।
ਪਹਾੜੇ ਤੇ, ਪਹਾੜੇ ਤੇ
ਹਾਂ, ਪਹਾੜੇ ਤੇ ਮਿਲਦੀਆਂ ਯਾਰ।
ਠੀਕ ਹੈ।
ਮਿਲਦੀ ਹੈ।
ਕਿੰਨਾ ਦੁੱਧ ਵੀਰੇ?
ਦੁੱਧ ਕਿੰਨਾ ਵਾ?
6 ਤੋਂ ਬਾਹਰ ਇਹਦੇ ਥੱਲੇ।
ਹਾਂ, 6 ਕਰਕੇ ਲੈ ਜੇ ਭੈਣ ਭਰਾ,
ਦੁੱਧ 7 ਕਿਲੋ ਭਾਜੀ,
6 ਕਰਕੇ ਮੰਨਿਓ ਹਨਾ।
6 ਕਰਕੇ ਲੈ ਜੇ।
ਛੇ ਕਰਕੇ ਲਵੇ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ
ਬਾਕੀ ਪੈਣ ਪਰਾਲੀ ਡਈ ਜੇ ਕੁਲਜਿੰਦਰ ਜੀ, ਜਿੱਧਰ ਹਰੇ ਨੂੰ ਹੱਥ ਲਾ ਗਿਆ ਨਾ, ਕਿਲੋ 2 ਕਿਲੋ, ਕਿਲੋ 1.5 ਕਿਲੋ ਡੰਗ ਦਾ ਵਧਣਾ ਇਹਨੇ।
ਬਿਲਕੁਲ। ਫਰਕ ਫਰਕ ਪਾਊ ਵੀਰੇ, ਫਰਕ ਪਾਊ।
ਠੀਕ, ਹਾਂਜੀ ਹਾਂਜੀ।
ਤਾਂ ਵੀਰੇ ਤੋਰਾ ਵਿਖਾਈਏ ਇਹਦਾ, ਖੋਲ।
ਖੋਲ ਪੰਛੀ
ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਆ, ਐ ਸਿੰਗ ਸੁੰਗ ਚੰਗਾ ਲੱਗਿਆ ਤੇ ਚੰਗੇ ਰਿਕਾਰਡ ਵਾਲੀ ਆ।
ਇਧਰ ਨੂੰ ਤੋੜ ਦੇ ਲੰਮੀ।
ਤਾਂ ਜਿੰਨੇ ਪਸ਼ੂ ਆ ਵੀਰੇ ਕੋਲੇ ਚੰਗੇ ਰਿਕਾਰਡ ਵਾਲੇ, ਵੱਡੀਆਂ ਵੈੜਾਂ ਤੇ ਚੰਗੀਆਂ ਝੋਟੀਆਂ ਹੀ ਘਰੇ ਲਾਈਆਂ ਵੀਰੇ ਨੇ।
ਹਾਂਜੀ ਹਾਂਜੀ।
ਤੇ ਬਾਕੀ ਚੈੱਕ ਕਰ ਲਓ ਲੇਵੇ ਦੀ ਸਫਾਈ ਵੀਰੇ ਤੇ ਕੱਦ ਕਾਠ, ਸਿੰਗ ਤੋਂ ਲੈ ਕੇ ਜੇ ਵੀਰੇ ਥਣ ਦੀ ਕੁਆਲਿਟੀ ਤੇ ਲੇਵੇ ਦੀ ਗੱਲ ਕਰੀਏ ਤਾਂ ਪੂਰੀਆਂ ਸਫਾਈਆਂ ਨੇ ਤੇ ਬਹੁਤ ਹੀ ਚੰਗੀ ਝੋਟੀ ਆ ਵੀਰੇ। ਤਕਰੀਬਨ ਸਾਰੇ ਪਸ਼ੂ ਚੜ੍ਹਦੇ ਤੋਂ ਚੜ੍ਹਦੇ ਵੀਰੇ ਕੋਲੇ।
ਤਾਂ ਬਾਕੀ ਕਿਵੇਂ ਵੀਰ ਨੇ ਦੱਸਿਆ ਕਿ ਇਹਨੂੰ ਥੋੜਾ ਟਾਈਮ ਹੋਇਆ ਜੇ, ਚੈੱਕ ਨਹੀਂ ਹੋਈ। ਬਾਕੀ ਵੀਰੇ ਉਹ ਨਿਕਲ ਆਵੇ ਤਾਂ ਵਧੀਆ। ਬਾਕੀ ਰੇਟ ਵੀਰ ਕਰੂਗਾ ਜਾਇਜ਼, ਰੇਟ ਹੋਊਗਾ ਤੋਕੜਾਂ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਝੋਟੀ ਦੇ ਦੇਣੀ ਹੈ?
ਦੱਸੋ ਬਾਬਾ ਜੀ ਮੁੱਲ।
ਦੱਸੋ ਵੀਰ ਜੀ, ਕੋਈ ਨਾ ਦੱਸੋ।
ਮੁੱਲ ਤਾਂ ਕੁਲਜਿੰਦਰ ਜੀ 75 ਕਰਦੇ ਜੇ।
ਅੱਛਾ, 75 ਕਰਦੇ ਆ।
ਹਾਂਜੀ, 70 ਦੀ ਦੇ ਦਈਏ।
70 ਦੀ?
ਹਾਂਜੀ।
ਨਹੀਂ, ਠੀਕ ਹੈ, ਜਾਇਜ਼ ਤੁਸੀਂ ਰੇਟ। ਚਲੋ ਤੁਸੀਂ ਵੀ ਜਾਇਜ਼, ਚਲ ਤੁਸੀਂ ਵੀ ਰੋਜ਼ ਵੀਰੇ ਵੇਚਦੇ ਹੁੰਦੇ ਹਨਾ, ਤੁਹਾਨੂੰ ਪਤਾ।
ਬਾਕੀ ਵੇਖਣ ਨੂੰ ਕੁਲਜਿੰਦਰ ਜੀ 75 ਦੀ ਵਿਕ ਜਾਣੀ ਇਹ ਆ।
ਬਿਲਕੁਲ ਬਿਲਕੁਲ। ਹੁਣ ਹਾਂ ਨਾ ਕਿੰਨੇ ਦੀ ਦੇ ਦੇਣੀ ਹੈ ਵੀਰੇ?
ਹਾਂ, ਠੀਕ ਹੈ ਨਾ। ਬਾਕੀ ਹੋਰ ਕਰ ਦਾਂਗੇ ਮਾਨ ਤਾਨ।
70 ਚੋਂ 68,000 ਦੀ ਵੀਰੇ ਜਾਂਦੀ ਹੈ ਹਨਾ।
ਕਰ ਦਾਂਗੇ ਯਾਰ, ਦੇ ਦਾਂਗੇ, ਕੋਈ ਗੱਲ ਨਹੀਂ ਯਾਰ।
ਹਾਂਜੀ,
ਭਾਜੀ 65,000 ਦੀ ਦੇ ਦਾਂਗੇ।
ਹੋਰ ਠੀਕ ਹੈ ਨਾ ਦੇ।
65,000 ਦੀ।
ਆਹੋ,
ਹਾਂਜੀ ਭਾਜੀ, ਮਾਨ ਫੇਰ ਕਰਾਂਗੇ ਉਹਨਾਂ ਦਾ, ਛੋਟ
ਠੀਕ ਆ ਜੀ। ਤਾਂ ਮਾਨ
ਬਾਕੀ ਕੋਈ ਹਾਂ
ਪੂਰੀ ਕਰਾਂਗੇ।
ਤਾਨ ਫੇਰ ਹੋ ਜੂ।
ਹਾਂ ਹਾਂ ਭੈਣ
ਬਿਲਕੁਲ ਬਿਲਕੁਲ,
ਹਾਂਜੀ ਭਾਜੀ,
ਥਾਣਾ ਦੀ ਗਰੰਟੀ।
ਹਾਂ ਬਿਲਕੁਲ
ਥਣਾ ਦੀ ਗਰੰਟੀ ਭਾਜੀ, ਤਿਆਰ ਕਰਕੇ 1.25 ਲੱਖ ਦੀ ਫੇਰ ਭੇਜ ਦਵੇ, ਫੇਰ ਲੈ ਆਵਾਂਗੇ ਮਹਾਰਾਜ।
ਬਿਲਕੁਲ ਬਿਲਕੁਲ ਜੀ। ਚਲੋ ਹੁਣ ਕੰਮ ਚੱਲਣ ਦਿਆ ਵੀਰ ਹੋਣਾ ਦਾ, ਤਾਂ ਕਰਕੇ ਥੋੜਾ ਵੇਚਣ ਦੇ ਆ ਵੀਰਿਓ।
ਹਾਂਜੀ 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 ਹਾਂਜੀ।
ਤਾਂ ਝੋਟੀ ਚੰਗੀ ਆ 65,000 ਦੀ, ਬਹੁਤ ਚੰਗੀ।
ਬੜੀ ਚੰਗੀ ਝੋਟੀ ਭਾਜੀ, ਬੜੀ ਚੰਗੀ ਝੋਟੀ
ਸਿੰਗ ਤੋਂ ਲੈ ਕੇ ਵੀਰੇ ਗੱਲ ਕਰੀਏ ਲੇਵੇ ਦੀ ਸਫਾਈ ਬਹੁਤ ਚੰਗੀ। ਤਾਂ ਦੂਜੇ ਨੰਬਰ ਤੇ ਆ ਗਈ ਵੀਰ ਜੀ,
ਤੀਜਾ ਸੂਆ ਸੂਈ ਨਹੀਂ, ਤੀਜੇ ਸੂਏ ਦੀ ਗੱਭਣ ਜਗ੍ਹਾ ਕੁਲਜਿੰਦਰ ਜੀ।
ਇਹ ਤੀਜੇ ਸੂਏ ਦੀ ਹੈ ਜੀ। ਅੱਛਾ, ਤੀਜੇ ਸੂਏ ਦੀ ਗੱਭਣ।
ਆ ਦੂਜਾ ਸੂਆ ਸੂਈ ਆ, ਤੀਜੇ ਦੀ ਜਿਹੜੀ ਨਹੀਂ ਆ।
ਅੱਛਾ ਜੀ, ਠੀਕ ਹੈ ਜੀ।
ਹਾਂ,
ਗੱਬਣ ਜੋ ਮਹਾਰਾਜ,
ਗਾੜੀ ਤੀਜੇ ਦੀ ਗੱਭਣ ਆ,
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੇ। ਹਾਂਜੀ,
ਗਰੰਟੀ ਪਾਸ ਜੋ ਹੈ ਪਾਸ।
3 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਹਾਂ ਹਾਂ।
ਠੀਕ ਹੈ ਜੀ, ਇਹ ਚੈੱਕ ਹੋ ਗਈ ਹੈ ਨਾ।
ਇਹ ਮੰਨ ਲਓ ਵੀ ਕਿਸੇ ਭੈਣ ਭਰਾ ਨਾਲ ਸੌਦਾ ਦਾ ਲੱਦ ਕੇ ਉੱਥੇ ਆ ਜੂਗੀ ਆਪਣੀ, ਮੰਨ ਲਓ ਲਾ ਕੇ ਚੈੱਕ ਕਰਾ ਕੇ ਭਾਵੇਂ ਫਿਰ ਪੈਸੇ ਦੇ ਦੇ, ਇਹੋ ਜੀ ਕੋਈ ਜਿਹੜੀ।
ਉਹ ਹਾਂ, ਤਾਂ ਚੈੱਕ ਕਰਾਓ। ਬਿਲਕੁਲ ਬਿਲਕੁਲ, ਹਾਂ ਜਿਹੜਾ ਪਸ਼ੂ ਚੈੱਕ ਆ ਚਲੋ ਉਹਦਾ ਤਾਂ ਆਪਣਾ ਗਾਰੰਟੀ ਹੈ ਨਾ।
ਹਾਂ ਤੇ ਪਹਾੜੇ ਤੇ ਮਿਲਦੀ। ਹਾਂਜੀ ਹਾਂਜੀ। ਆ ਥਾਪੀ ਤੇ ਮਿਲਦੀ ਜੇ, ਕੋਈ ਚੱਕਰ ਨਹੀਂ ਯਾਰ।
ਪਹਾੜੇ ਤੇ ਦੋਵੇਂ ਟਾਈਮ ਮਿਲਦੇ ਜੀ।
ਤਾਂ ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਦੁੱਧ ਕਿੰਨਾ ਹੋਏ ਥੱਲੇ?
ਦੁੱਧ ਭਾਜੀ 6 ਕਿਲੋ ਪਾਣੀ ਵਰਗਾ ਦੁੱਧ ਜੋ ਹੈ।
ਥੱਲੇ 6
6 ਕਿਲੋ।
ਹਾਂਜੀ
ਪੱਕਾ। ਹਾਂ
ਠੀਕ ਹੈ ਵੀਰੇ, ਠੀਕ ਹੈ। ਤਾਂ ਵੇਖੋ ਵੀਰੇ 6 ਲੀਟਰ ਦੁੱਧ ਹੈ ਇਹਦੇ ਥੱਲੇ ਵੀ, ਤਾਂ ਇਹ ਵੀ
ਹਾਂਜੀ,
ਬਾਕੀ ਚਵਾ ਚੂਆਂ ਤੇ ਇਹਦਾ ਵੀ ਬੜਾ ਚੰਗਾ
ਚੰਗੀ ਮੈਂ ਆ। ਤਾਂ ਵੀਰ ਜੀ ਕਿਵੇਂ ਇਹਦੇ
ਹੈ ਭਾਜੀ ਠੰਡੀ ਠੁੰਡੀ ਜੋ ਵੇਖੋ, ਜਿੱਦਾਂ ਮਰਜ਼ੀ ਪਾਓ ਮਹਾਰਾਜ।
ਤਾਂ ਕਿਆ ਬਾਤ ਹੈ ਜੀ,
ਬਹਿ ਜਾ ਬਹਿ ਜਾ ਰਮਾਨ, ਆ ਵੇਖੋ ਏਦਾਂ ਚਲੋ ਭਾਵੇਂ
ਵੇਖੋ ਭਾਜੀ,
ਪਸ਼ੂ ਸਾਰੇ ਚੰਗੇ ਰੱਖੇ ਤੁਸੀਂ ਘਰੇ ਹਨਾ, ਨਸਲ ਦੇ ਆ।
ਹਾਂਜੀ ਸੀਲ ਜੀ। ਹਾਂਜੀ ਹਾਂਜੀ। ਏਦਾਂ ਚੋਗੇ
ਤਾਂ ਵੀਰ ਜੀ ਇਹ ਸੱਜਰ ਨੇ ਚੰਗਾ ਦੁੱਧ ਭਰਿਆ ਹੋਊ ਇਹਨੇ?
ਭਾਜੀ 15-14 ਕਿਲੋ ਦੁੱਧ ਇਹਨੇ ਭਰੇ ਜੋ।
14 ਕਿਲੋ ਨੋਰਮਲ ਸੇਵਾ ਦੇ 14 15 ਕਿਲੋ।
ਨੋਰਮਲ ਸਰ 14 ਕਿਲੋ।
ਹਾਂਜੀ ਹਾਂਜੀ।
ਬਿਲਕੁਲ, ਕਿਉਂਕਿ ਪਸ਼ੂ ਸਾਰੇ ਤਕਰੀਬਨ ਦੁੱਧ
ਇੱਦਾਂ ਬਹਿ ਜਾਓ ਭਾਜੀ।
ਨਹੀਂ ਸਾਰੇ ਇੱਧਰ ਮਾਰਿਆ ਉਦਾਂ
ਵਾਲੇ ਵੀਰੇ ਕੋਲੇ ਹਨਾ, ਚੰਗੇ ਰਿਕਾਰਡ ਵਾਲੇ।
ਆ ਵੇਖੋ ਮਹਾਰਾਜ,
ਬੈਠਾ ਜੇ ਥੱਲੇ, ਠੰਡੀ ਇੰਨੀ ਹੈ।
ਵੇਖੋ ਵੀਰਿਓ, ਕਿਆ ਬਾਤ ਹੈ ਜੀ।
ਮੈਂ ਧਰ ਧੁਰ
ਧਾਰ ਮਾਰ ਕੇ ਵਿਖਾ ਦਿਓ ਹਨਾ। ਠੀਕ ਹੈ, ਹਜੇ ਪਸਮ ਨਹੀਂ ਨਾ, ਤਾਂ ਸੀਲ ਬਹੁਤ ਆ।
ਹਾਂਜੀ ਹਾਂਜੀ
ਪੋਲੀ ਜੋ ਭਾਜੀ।
ਵੇਖੋ ਵੀਰਿਓ, ਇਹਨੂੰ ਆਂਦੇ ਨਸਲ ਦਾ ਪਸ਼ੂ ਹਨਾ ਜੀ।
ਹਾਂਜੀ।
ਠੀਕ ਹੈ ਜੀ, ਤੋਰੋ ਵਿੱਚ ਇਹਨੂੰ, ਤੋਰਾ ਵਿਖਾ ਦਿਓ। ਵੇਖੋ ਵੀਰੇ ਇਹ ਵੀ ਚੰਗੀ ਮੈਂ ਆ ਗਈ ਆ, ਇਹ ਵੀ ਗਾੜੀ ਗੱਭਣ ਆ, ਇਹ ਚੈੱਕ ਪਾਸ ਆ।
ਬੇਲ ਬੜੀ ਝੋਟੀ ਦੀ
ਬਿਲਕੁਲ, ਬੇਲ ਬੂਲ ਲੰਮੀ ਆ ਕਾਫੀ।
ਭਾਈ 14-15 ਕਿਲੋ ਦੁੱਧ ਭਰੂਗੀ ਇਹ।
ਬਿਲਕੁਲ ਬਿਲਕੁਲ,
ਹਾਂਜੀ, ਗਰੰਟੀ ਆ ਭਾਜੀ, ਚੋਈਆਂ ਨੇ।
ਨਾਲੇ ਨਸਲ ਦੱਸੀ ਜਾਂਦੀ ਵੀਰ ਜੀ, ਜਿੰਨਾ ਪਸ਼ੂ ਰੱਖੇ ਵੀਰਾਂ ਨੇ ਉਹਨਾਂ ਨੂੰ ਪਤਾ ਕਿ ਚੰਗੀਆਂ ਦੋਵੇਂ ਝੋਟੀਆਂ ਆ।
ਹਾਂਜੀ, ਹੋ
ਤੇ 65,000 ਦੀ ਵੀਰੇ ਨੇ ਕਹਿਤੀ, ਹੁਣ ਇਹਦਾ ਪੁੱਛਦੇ ਆ, ਇਹ ਚੈੱਕ ਪਾਸ ਜੋ। ਤਾਂ ਲੰਮੀ ਬੇਲ ਦੀ ਆ ਵੀਰਿਓ, ਚੰਗੇ ਰਿਕਾਰਡ ਵਾਲੀ ਆ।
ਠੀਕ ਹੈ, ਘੁਮਾ ਲਓ ਵੀਰੇ, ਘੁਮਾ ਲਓ।
ਬਾਕੀ ਠੰਡੀਆਂ ਮਿੱਠੀਆਂ ਝੋਟੀਆਂ ਜੋ ਮਹਾਰਾਜ।
ਨਹੀਂ, ਚੰਗੀਆਂ ਜੀ, ਸੀਲ ਆ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਤੁਸੀਂ ਆ ਜਾਓਗੇ ਇੱਥੇ ਚੱਲ ਕੇ ਵੀ ਤੇ ਤੁਸੀਂ ਛੱਡ ਕੇ ਨਹੀਂ ਜਾਓਗੇ, ਕਿਉਂਕਿ ਚੰਗੇ ਰਿਕਾਰਡ ਵਾਲੀਆਂ ਨੇ, ਨਸਲ ਦੀਆਂ ਨੇ।
ਇਹ ਉਦਾਂ ਹੀ ਬਹਿ ਜਾਓ ਥੱਲੇ ਵਾਲੇ।
ਠੀਕ ਹੈ ਜੀ, ਬਿਲਕੁਲ।
ਐਡੀ ਠੰਡੀ।
ਵੇਖੋ ਵੀਰੇ ਸੀਲ। ਠੀਕ ਹੈ ਜੀ, ਕੋਈ ਪੂਰ ਛੱਟਾ ਨਹੀਂ ਹੈ ਨਾ ਜੀ?
ਓਕੇ ਰਿਪੋਰਟ ਚਵਾਈ ਦੇ।
ਕਿਆ ਬਾਤ ਹੈ ਜੀ, ਸਿਰਾ ਹੀ ਹੈ ਜੀ। 3 ਮਹੀਨਿਆਂ ਦੀ ਚੈੱਕ ਪਾਸ। ਕਿੰਨਾ ਦੁੱਧ ਦੱਸਿਆ ਵੀਰੇ ਇਹਦਾ?
ਇਹਦੇ ਥੱਲੇ
6 ਕਿਲੋ ਭਾਜੀ।
6 ਕਿਲੋ ਪਸਮ ਵੀ ਹੈ ਨਾ?
ਪੋਲੀ ਰੂੰ ਵਰਗੀ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ। ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਦੇ ਦੇਣੀ?
ਦੱਸੋ ਭਾਜੀ ਜੀ।
ਦੱਸੋ।
ਕਰਦੇ ਕਿ ਦੱਸ।
ਦੱਸੋ ਕੋਈ ਨਾ ਜੋ ਕਿੰਨੇ ਦੀ, ਕਿਹੜੀ ਦੇ ਦੇਣੀ ਆ?
ਭਾਜੀ ਮੁੱਲ ਤੇ ਕਰਦੇ ਆ 75,000।
ਅੱਛਾ ਜੀ।
ਤੇ ਵੀ ਭਾਜੀ 70 ਦੀ ਦੇ ਦਈਏ।
70 ਦੀ?
ਹਾਂਜੀ ਭਾਜੀ।
ਉਹਦੇ ਬਰਾਬਰ
ਕਿ ਕਰੀਏ ਕਮਾਨ ਦਾ?
ਦੋ ਛੱਡ ਦਿਓ, 68 ਦੀ।
ਭਾਜੀ ਉਹਦੇ ਬਰਾਬਰ ਹੀ ਦੇ ਦਾਂਗੇ, ਕੋਈ ਦੋ ਖੜੂਗਾ ਨਾ।
ਹਾਂਜੀ।
ਤੇ ਸਵਾ ਦੀਆਂ ਦੇ ਦਾਂਗੇ।
ਸਵਾ ਦੀਆਂ।
ਠੀਕ ਹੈ ਮਹਾਰਾਜ, ਦੋਵੇਂ ਜੇ ਲੈ ਜਾਓ ਕੋਈ, ਜੋੜਾ ਇਕੱਠਾ ਖੜੂਗਾ।
ਠੀਕ ਹੈ। ਦੋਵੇਂ ਲੈ ਜਾਓ। ਤਾਂ ਵੇਖੋ ਵੀਰਿਓ,
ਤੇ ਦੁੱਧ 12 ਕਿਲੋ ਦੋਵਾਂ ਥੱਲੇ ਠੰਡਾ।
ਤੇ ਦੁੱਧ 12 ਕਿਲੋ ਭਾਜੀ ਦੋਵਾਂ ਥੱਲੇ ਠੰਡਾ ਵਾ।
ਠੀਕ ਹੈ ਜੀ,
ਤੇ ਇੱਕੋ ਮੁੱਲ ਵੀ ਸਵਾ ਦੀਆਂ ਦੇਣੀਆਂ ਭਾਜੀ, ਹਾਂ ਨਾ।
ਇੱਕੋ ਦਾ ਮੈਂ ਸੱਜਣ।
ਠੀਕ ਹੈ ਜੀ।
ਆਏ ਦਾ ਮਾਣ ਕਰਾਂਗੇ, ਛੋਟ ਛੱਪਾ ਕਰਾਂਗੇ।
ਜਿਹੜੇ ਗੱਪਣ ਹੀ ਸ਼ਾਇਦ ਇਹਨੂੰ ਮਤਲਬ
ਤਾਂ ਵੇਖੋ ਵੀਰਿਓ, ਰੇਟ ਜਾਇਜ਼ ਕਰਤਾ ਵੀਰੇ ਨੇ।
ਦੁੱਧ 12 ਕਿਲੋ ਠੰਡਾ ਦੋਵਾਂ ਥੱਲੇ, ਦੋਵੇਂ ਟਾਈਮ ਮਿਲ ਜੇ।
ਇਹ ਵੀ 65 ਦੀ, ਇਹ ਵੀ 65 ਦੀ, ਜੋੜਾ ਲੈ ਜੂ 65 65 ਦਾ, ਹਨਾ?
ਹਾਂਜੀ,
ਤੇ ਕੋਈ ਨਾ, ਬਾਕੀ ਕੋਈ ਵੀਰਾ ਫੋਨ ਲਾਵੇ ਤਾਂ ਮੋੜਨਾ ਨਹੀਂ
ਦੂਰ ਜਾਊਗੀ ਤੇ ਭਾਜੀ 65 ਚ ਪਹੁੰਚ ਵੀ ਕਰ ਦਿਆਂਗੇ।
ਆ, ਵਿੱਚੋਂ ਕਿਰਾਇਆ ਭਾੜਾ ਛੱਡ ਦਿਓ ਵੀਰੇ, ਹਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਆ ਜਾਣ ਦਿਓ, ਕੋਈ ਨਾ। ਠੀਕ ਹੈ ਜੀ। ਵੇਖੋ ਵੀਰਿਓ, ਦੋ ਪਸ਼ੂ ਨੇ ਵੀਰੇ ਕੋਲੇ, ਤਾਂ ਦੋਵੇਂ ਚੰਗੇ ਰਿਕਾਰਡ ਵਾਲੇ ਨੇ।
ਨੰਬਰ ਫੋਨ ਨੰਬਰ ਪੁੱਛ ਲਈ
ਪਹੁੰਚ ਕਰ ਦਾਂਗੇ ਇੱਕ
ਉਹ ਇਹ ਚੈੱਕ ਨਹੀਂ ਹੋਈ ਥੋੜੇ ਟਾਈਮ ਦੀ, ਉਹ ਤੋਕੜ ਦਾ ਰੇਟ ਕੀਤਾ ਵੀਰੇ ਨੇ 65,000 ਦੀ।
ਇੱਕ ਤੀਹ ਪਹੁੰਚ ਕਰ ਦਾਂਗੇ, ਹਰਿਆਣੇ ਜ਼ਿਆਦਾ ਕਾਪੀ ਹੈ ਨਹੀਂ ਦੇ ਜਾ ਸਾਨੂੰ।
ਆਹ ਚੈੱਕ ਪਾਸ ਆ, ਇਹ ਵੀ 65,000 ਦੀ। ਬਾਕੀ ਫੋਨ ਵੀਰ ਨੂੰ ਲਾ ਲਿਓ ਵੀਰੇ। ਤਾਂ ਬਾਕੀ ਵੀਰ ਜੀ, ਆਪਣਾ ਐਡਰੈਸ ਇੱਕ ਵਾਰੀ ਦੱਸਿਓ, ਪਿੰਡ ਦੱਸਿਓ ਫਿਰ।
ਦੱਸ ਦੇ ਬਾਬਾ ਜੀ, ਦੱਸ ਦੇ।
ਦੱਸ ਦੇ ਕਹਿੰਦਾ ਦੱਸਣ ਦੇ।
ਐਡਰੈਸ ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈਗਾ ਜੇ 98148
98
ਹਾਂਜੀ, 50360।
50360। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ,
ਭਾਜੀ ਫੋਨ ਕਰਿਓ, ਮਾਣ ਕਰਾਂਗੇ ਤੁਹਾਡਾ ਪੂਰਾ,
98 148।
ਬਿਲਕੁਲ
ਹਾਂ
ਮਈਆਂ ਦੇ ਕੇ ਘੱਲਾਂਗੇ।
ਠੀਕ ਹੈ ਜੀ।
ਫੋਨ ਕਾ ਨੰਬਰ ਦੱਸ ਦੇ ਫਿਰ।
ਹਾਂ, 98148 50360।
ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਓਕੇ।
ਫੇਰ ਵਿਖਾਲ ਦੋ ਥਾਂ ਥੂਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਵੇਖੋ ਵੀਰੇ, ਇੱਕ ਵਾਰੀ ਥਣ ਫੇਰ ਚੈੱਕ ਕਰ ਲਓ, ਪਸਮਾ ਪਾ ਗਈ ਆ। ਤਾਂ ਸੀਸ ਲੱਗ ਨੇ। ਗੱਲ ਕਰੀਏ ਲੰਮੀ ਬੇਲ ਦੀ ਤੇ ਨਸਲ ਦੀ, ਉਹ ਤੁਹਾਡੇ ਸਾਹਮਣੇ ਵੀਰੇ। ਤੁਸੀਂ ਆਓਗੇ ਚੱਲ ਕੇ, ਛੱਡ ਕੇ ਨਹੀਂ ਜਾਓਗੇ। ਠੀਕ ਹੈ ਵੀਰ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸ਼ਾਹੀ ਬੜੀ ਪੰਛੀ ਤੋਂ ਸ਼ਾਹੀ ਆ।